ਮੰਮੀ, ਕੱਲ ਮੈਂ ਕੀਤੀ ਸੀ ਸ਼ੇਰੇ ਨਾਲ ਗੱਲ।
ਕੀ ਆਂਦਾ ਸ਼ੇਰਾ ਹੁਣ?
ਸ਼ੇਰੇ ਨੇ ਕੀ ਆਖਣਾ ਵਾ, ਮੈਂ ਤਾਂ ਕਿਹਾ ਕਿਤੇ ਮੇਰੀ ਗੱਲ ਸੁਣੂਗਾ ਉਹ। ਉਹਦੇ ਚਾਰੇ ਪੌੜ ਲਾ ਕੇ ਮੈਨੂੰ ਪੈ ਗਿਆ ਗਾੜੀ।
ਆਹੋ, ਤੇ ਉਹਨੇ ਪੱਟੀਆਂ ਪੜਾਈਆਂ ਹੋਣੀਆਂ ਤੇ ਤਾਂ ਹੀ
ਆਂਦਾ ਤੁਸੀਂ ਪਖੰਡ ਫੜਿਆ, ਤੁਸੀਂ ਚਾਰ ਜਣੇ ਘਰ ਦੇ, ਤੁਸੀਂ ਮੇਰੀ ਬੁੱਢੀ ਨੂੰ ਵਕਤ ਪਾਇਆ ਸਾਰਿਆਂ ਨੇ, ਤੁਸੀਂ ਉਹਨੂੰ ਸਤਾਉਂਦੇ ਜੇ।
ਤੇ ਤੂੰ ਕਹਿਣਾ ਉਹਨੇ ਕੱਲੀ ਨੇ ਸਾਰਿਆਂ ਨੂੰ ਪਾਇਆ।
ਮੈਂ ਕਿਹਾ ਭਰਾਵਾ, ਮੈਂ ਤੇ ਤੇਰੀ ਜਿਹੜੀ ਗੱਲ ਕਰਨੀ ਉਹ ਤਾਂ ਸੁਣ ਲਾ ਸਾਡੀ ਪਹਿਲਾਂ। ਆਂਦਾ ਤੇਰੀ ਕਾਹਦੀ ਗੱਲ ਸੁਣਾ? ਮੈਂ ਕਿਹਾ ਮੰਮੀ ਨੂੰ ਇਦਾਂ ਆਂਦੀ ਕਿ ਤੂੰ ਲਿਬੜੀ ਤਿਬੜੀ ਰਹਿੰਦੀ ਆ, ਤੂੰ ਨਹਾਉਂਦੀ ਨਹੀਂ ਟਾਈਮ ਨਾਲ, ਸਿਰ ਨਹੀਂ ਵਾਹੁੰਦੀ। ਮੈਂ ਇਹ ਗੱਲਾਂ ਉਹਦੀਆਂ ਕਰਨ ਵਾਲੀਆਂ ਵਾ? ਤੇ ਅਗਲਾ ਉਹਨੇ ਸੱਚਾ ਹੀ ਆਂਦੀ, ਮੰਮੀ ਨਾ ਨਹਾਉਂਦੀ ਨਾ ਤੁਸੀਂ, ਮੰਮੀ ਕੋਲ ਗੋਡੇ ਗੋਡੇ ਮੁਸ਼ਕ ਆਉਂਦਾ।
ਲੈ।
ਮੈਂ ਕਿਹਾ ਸ਼ਾਬਾਸ਼ ਏ ਤੇਰੇ, ਤੈਨੂੰ ਜੰਮ ਪਾਲ ਕੇ ਜਵਾਨ ਕਰਕੇ ਤੂੰ ਨੌਕਰੀ ਧੰਦੇ ਲਵਾਤਾ, ਬਾਹਰ ਕੱਢਤਾ ਤੇ ਹੁਣ ਮੰਮੀ ਕੋਲ ਮੁਸ਼ਕ ਆਉਂਦੀ ਆ। ਆ ਤੇ ਇਹਨਾਂ ਦੀਆਂ ਗੱਲਾਂ ਬਾਤਾਂ ਹੀ ਆ।
ਏਦਾਂ ਹੀ ਹੁੰਦੀ ਹੁੰਦੀ ਆ, ਜਦੋਂ ਬੁੜੀਆਂ ਸਚਾਰੀਆਂ ਆ ਜਾਣ ਨਾ ਤੇ ਮਾਂ ਪਿਓ ਨੂੰ ਚੰਗਾ ਲੱਗਦਾ ਹੁੰਦਾ।
ਮੈਂ ਕਿਹਾ ਭਰਾਵਾ, ਤੂੰ ਕੋਈ ਸਾਡੀ ਵੀ ਸੁਣ, ਬਾਤ ਪੁੱਛ ਲਿਆ ਕਰ। ਅਗਲਾ ਦਾ ਬਾਤ ਪੁੱਛੀ ਆ ਤੇ ਮੈਂ ਕਿਹਾ ਦੱਸ ਫਿਰ ਕੀ ਪੁੱਛਿਆ ਈ ਸਾਡਾ, ਕੀ ਸਾਡਾ ਸੋਚਿਆ ਈ? ਅਗਲਾ ਦਾ ਵੀ ਸੋਚ ਲਿਆ ਵਾ, ਘਰ ਆਂਦਾ ਮੈਂ ਬਣਾਇਆ ਵਾ। ਅੱਗੇ ਤੋਂ ਕੱਲੀ ਪ੍ਰਧਾਨ ਆਂਦੀ ਹੁੰਦੀ ਕਿ ਸਾਡਾ ਘਰ ਵਾ, ਅਗਲਾ ਆਂਦਾ ਘਰ ਮੈਂ ਬਣਾਇਆ ਵਾ। ਤੇ ਤੁਸੀਂ ਆਪਣਾ ਬੋਰੀ ਬਿਸਤਰਾ ਗੋਲ ਕਰੋ, ਜਿੱਥੇ ਜਾਣਾ ਵਾ ਜਾਓ।
ਗੱਲ ਇਹ ਆ ਰਘਬੀਰ, ਉਹਨਾਂ ਦਾ ਤਾਂ ਉਹ ਗੱਲ ਆਨਾ ਬਹਾਨਾ ਉੱਥੇ ਗੱਲ ਵਾ ਵੀ ਇਹ ਘਰੋਂ ਚੱਲ ਜਾਣ ਕਿਤੇ।
ਉਹਨੇ ਕਹਿ ਤੇ ਦਿੱਤਾ ਵਾ ਕਿ ਵੀਰ ਤੂੰ ਆਪਣਾ ਬੋਰੀ ਬਿਸਤਰਾ ਗੋਲ ਕਰ ਕਿ ਇਹ ਘਰ ਮੇਰਾ ਵਾ। ਤੇ ਮੈਂ ਕਿਹਾ ਫਿਰ ਜੇ ਤੇਰਾ ਵਾ ਤੇ ਜਿਹੜੀ ਮੈਂ ਇੰਨਾ ਚਿਰ ਜਿਉਂ ਜੰਮਿਆ ਉੱਗਿਆ, ਜੋ ਮੈਂ ਕਮਾਈ ਲੱਗਾ ਕਰਨ, ਤੈਨੂੰ ਪੜ੍ਹਾਇਆ ਲਿਖਾਇਆ ਪਿਓ ਮਰੇ ਤੋਂ ਬਾਅਦ, ਤੇ ਮੇਰਾ ਕੋਈ ਹਿੱਸਾ ਨਹੀਂ, ਕੋਈ ਇਲਾਕਾ ਦੇਖਣਾ ਨਾ, ਤੇਰਾ ਕੋਈ ਇਲਾਕਾ ਦੇਖਣਾ ਨਹੀਂਗਾ।
ਹੱਦ ਹੋ ਗਈ ਉਹਦੇ ਵਾਲੀ।
ਮੈਂ ਉਹ ਤੇਰੇ ਵਿਆਹ ਤੇ ਇੰਨੇ ਪੈਸੇ ਲਾਏ, ਮੈਂ ਹੀ ਕਮਾਈ ਕੀਤੀ ਲੱਗੇ ਸੀ। ਤੂੰ ਮੈਂ ਜੰਮ ਤੋਂ ਨਹੀਂ ਨੌਕਰੀ ਕਰਨ ਡਿਆ ਪਿਆ। ਅਗਲਾ ਆਂਦਾ ਭਾਊ ਤੇਰਾ ਫਰਜ਼ ਹੀ।
ਅੱਛਾ।
ਤੂੰ ਅਹਿਸਾਨ ਨਹੀਂ ਨਾ ਕੀਤਾ ਮੇਰੇ ਤੇ ਕੋਈ।
ਉਹ ਕਹਿਣਾ ਇਹ ਤੇ ਮੇਰਾ ਫਰਜ਼ ਹੀ ਤੇ ਤੇਰਾ ਕੋਈ ਫਰਜ਼ ਨਹੀਂ ਹੈਗਾ, ਤੁਸੀਂ ਹੁਣ ਮੈਨੂੰ ਘਰੋਂ ਕੱਢਣ ਲੱਗ ਪਏ ਜੇ।
ਉਹ ਅਗਲਾ ਆਂਦਾ ਤੂੰ ਆਪਣਾ ਬਿਸਤਰਾ ਗੋਲ ਕਰ ਤੇ ਜਿੱਥੇ ਮਰਜ਼ੀ ਜਾ। ਤੇ ਆਂਦਾ ਮੈਂ ਤੈਨੂੰ ਪੰਜਾਬੀ ਦਿੱਤਾ ਹੀ ਦੱਸ, ਇਹ ਨਾ ਹੋਵੇ ਕਿ ਮੁੜ ਕੇ ਮੇਰੀ ਸੱਸ ਸਹੁਰਾ ਜਾਂ ਮੇਰੇ ਸਹੁਰੇ ਆਣ ਕੇ ਤੁਹਾਨੂੰ ਕੱਢਣ ਇੱਥੋਂ।
ਅੱਛਾ, ਉਹ ਐਡਾ ਉਹਨਾਂ ਦਾ ਰਾਜ ਚੱਲਣ ਲੱਗ ਪਿਆ ਵੀ ਉਹ ਸਾਨੂੰ ਕੱਢਣ, ਸਾਨੂੰ ਕੌਣ ਕੱਢਣ ਵਾਲਾ ਜੰਮਿਆ, ਅਸੀਂ ਕੋ ਜਾਈਏ?
ਉਹ ਨਹੀਂ ਮੰਮੀ, ਮੈਂ ਤੇ ਸੋਚ ਲਿਆ ਵਾ, ਕੋਈ ਗੱਲ ਨਹੀਂ, ਜੋ ਸਾਡੇ ਰੱਬ ਨੇ ਮੁਕੱਦਰਾਂ 'ਚ ਲਿਖਿਆ ਨਾ ਉਹ ਸਾਨੂੰ ਮਿਲ ਹੀ ਜਾਣਾ ਵਾ। ਤੇ ਤੁਸੀਂ ਅਰਮਾਨ ਨਾਲ ਨਾਲ ਇਹਦੇ ਰਹੋ, ਨੂੰਹ ਆਪਣੀ ਦੇ, ਤੇ ਪਕਾਓ ਆਪਣਾ ਸੁੱਖ ਲਓ ਇੱਥੇ। ਅਸੀਂ ਵੀ ਚੱਲ ਜਾਂਦੇ ਹਾਂ ਕਿਤੇ ਕਿਰਾਏ ਕਰੂਏ ਤੇ ਵੇਖ ਲੈਂਦੇ ਹਾਂ ਜਾ ਕੇ, ਹੋਰ ਕੀ ਹੈ।
ਕਾਕਾ, ਤੂੰ ਆਨਾ ਮੈਂ ਸਹੁਰੇ ਚਲ ਜਾਨਾ, ਸਹੁਰੇ ਜਾ ਕੇ ਕੀ ਕਰੇਗਾ? ਕੀ ਪਤਾ ਉਹਨੇ ਕੁਛ ਦੇਣਾ ਮੈਂ ਕਿ ਨਹੀਂ ਦੇਣਾ। ਤਾਇਆ ਤਾਈ ਤੇਰਾ ਪਤਾ ਕਿੰਨੇ ਚਲਾਕ ਵਾ। ਬਾਕੀ ਰਹੀ ਗੱਲ ਘਰ ਦੀ, ਜਿੰਨਾ ਉਹ ਗੱਲ ਵੀ ਹੱਕਦਾਰ ਸ਼ੇਰਾ, ਓਨਾ ਤੂੰ ਵੀ ਆ।
ਉਹ ਤੇ ਮੰਮੀ ਗੱਲ ਠੀਕ ਆ, ਹੁਣ ਮੈਂ ਸਮਝਦਾ ਵਾਂ, ਮੈਂ ਆਖਣਾ ਤੁਸੀਂ ਸਮਝਦੇ ਜੇ, ਅਗਲਾ ਸਮਝਦਾ ਵਾ?
ਨਹੀਂ ਸਮਝਦਾ ਤਾਂ ਨਾ ਸਹੀ। ਜੇ ਇਹ ਗੱਲ ਵਾ ਤੇ ਆਪਾਂ ਕਵਾਂਗੇ ਸ਼ੇਰੇ ਨੂੰ ਵੀ ਇਹਦਾ ਮੁੱਲ ਪਾ ਲਾ, ਜਿਹੜੇ ਤੇਰੇ ਅੱਧੇ ਪੈਸੇ ਆ, ਜਾਂ ਤੂੰ ਰੱਖ ਲਾ ਤੇ ਜਾਂ ਸਾਨੂੰ ਦੇ ਦੇ ਫਿਰ।
ਕੋਈ ਨਾ ਕੋਈ ਤਾਂ ਮੰਮੀ ਕਰ ਲਓ ਗੱਲ ਜੇ ਕਰਨੀ ਆ, ਨਹੀਂ ਤੇ ਫਿਰ ਮੇਰਾ ਤਾਂ ਮਨ ਬਣਿਆ ਵਾ ਕਿ ਅਸੀਂ ਨੀ ਗਾ ਇੱਥੇ ਰਹਿਣਾ।
ਕਿ ਐਵੇਂ ਗੁੱਸੇ ਦੇ ਵੱਧ ਘੱਟ ਕੋਈ ਤੁਹਾਨੂੰ ਉਹਨੇ ਕਹਿਤਾ ਜਾਂ ਤੁਹਾਡੇ ਮੂੰਹ ਕੋ ਨਿਕਲ ਗਿਆ, ਹੱਥੋਂ ਪਾਈ ਹੋ ਗਿਆ ਕੰਮ, ਤੇ ਸਾਰੇ ਪਿੰਡ 'ਚ ਹੋਏ ਹੋਏ ਹੋਈ ਨਹੀਂ ਹੈ।
ਐਵੇਂ ਹੋਏ ਹੋਏ ਹੋ ਜਾਣੀ ਆ। ਘਰ ਦਾ ਮਾਲਕ ਤੂੰ ਵੀ ਆ, ਅਸੀਂ ਬਿਲਕੁਲ ਨਹੀਂ ਏਦਾਂ ਛੱਡ ਕੇ ਜਾਣਾ ਆਪਣਾ ਹਿੱਸਾ। ਇਹ ਥੋੜੀ ਗੱਲ ਵਾ ਵੀ ਜੇ ਉਹ ਲੜਦੀ ਤੇ ਅਸੀਂ ਆਪਣਾ ਹਿੱਸਾ ਛੱਡ ਕੇ ਚੱਲ ਜਾਣਾ ਵਾ।
ਉਹ ਮੰਮੀ, ਮੇਰੇ ਤਾਂ ਇੱਕ ਦੋ ਦਿਨਾਂ ਦਾ ਛੁੱਟੀਆਂ ਪੈ ਰਹੀਆਂ ਨਿਆਣੇ, ਫਿਰ ਨਾਲ ਹੀ ਲੈ ਕੇ ਗਾਂਹ ਜਾਂਦਾ ਵਾ। ਨਾ ਇੱਥੇ ਰੌਲਾ ਪਊਗਾ, ਜੇ ਕੋਈ ਪੁੱਛੂਗਾ ਤਾਂ ਕਹਿ ਛੱਡੋ ਕਿ ਬੰਨੇ ਗਏ ਘੁੰਮਣ ਫਿਰਨ, ਹੋਰ ਕੀ ਹੈ।
ਦੱਸ।
ਮਹੀਨੇ ਬਾਅਦ ਲੋਕਾਂ ਨੂੰ ਚੇਤਾ ਭੁੱਲ ਜਾਣਾ।
ਮੁੜ ਕੇ ਘਰ ਹੀ ਆਉਣਾ ਵਾ। ਏਦਾਂ ਨਹੀਂ ਕਰੀਦਾ ਹੁੰਦਾ, ਤੂੰ ਕਾਹਲਾ ਨਾ ਪੈ। ਆਪਣਾ ਹਿੱਸਾ ਨਹੀਂ ਛੱਡੀਦਾ, ਆਪਣਾ ਹਿੱਸਾ ਲੈ ਸ਼ੇਰੇ ਕੋ। ਜੇ ਦਿੰਦਾ ਵਾ ਨਹੀਂ ਠੀਕ ਵਾ, ਨਹੀਂ ਤੈਨੂੰ ਕਹਿ ਸਾਡੇ ਕੋ ਪੈਸੇ ਲੈ ਲਾ, ਜੋ ਮੁੱਲ ਪਾਉਣਾ ਪਾ ਲਾ ਤੂੰ।
ਮੈਂ ਕਿੱਥੋਂ ਪੈਸੇ ਦੇ ਦੇਣੇ ਇੰਨੇ?
ਦੇ ਲਾਂਗੇ ਚੁੱਕ ਚੁਕਾ ਕੇ, ਕੁਛ ਨਹੀਂ ਹੁੰਦਾ। ਤੇ ਬਾਕੀ ਰਹੀ ਗੱਲ ਰਾਜਵਿੰਦਰ ਦੀ, ਮੈਂ ਤੇ ਨਹੀਂ ਉਹਦੇ ਕੋਲ ਰਹਿਣਾ, ਮੇਰੇ ਕੋਲ ਤੇ ਨਹੀਂ ਹੁਣ ਬੁੱਢੇ ਬਾਰੇ ਧੱਕੇ ਖਾਦੇ ਜਾਂਦੇ। ਜਿੱਥੇ ਤੁਸੀਂ ਜਾਓਗੇ ਉੱਥੇ ਹੀ ਮੈਂ ਚੱਲ ਜਾਣਾ।
ਚਲੋ ਵੇਖਦੇ ਆਂ ਫਿਰ, ਸੋਚਦੇ ਆਂ ਇਹਦੇ ਬਾਰੇ ਵੀ।
ਨਹੀਂ, ਮੰਮੀ ਕਿੱਥੇ ਚਲ ਗਏ ਆ? ਦਿਖਾਣੀ ਨਹੀਂ ਡਏ ਮੈਨੂੰ ਘਰੇ।
ਕੱਲੀ ਗੱਲਾਂ ਕਰੀ ਜਾਨੀ ਆ?
ਉਹ ਨਹੀਂ ਮੰਮੀ, ਮੈਂ ਤੁਹਾਨੂੰ ਲੱਭਣ ਡਈ ਸੀ, ਤੁਸੀਂ ਕਿੱਥੇ ਗਏ ਸੀ?
ਮੈਂ ਕਿਹੜੀ ਗਵਾਚੀ ਸੀ? ਗਈ ਹਾਂ ਉਧਰ ਹੀ, ਜਿਹੜੀ ਤੇਰੀ ਵੱਲ ਆਈ ਸੀ, ਨਾਸਾਂ ਫੁਲਾ ਫੁਲਾ ਕੇ ਗੱਲਾਂ ਕਰਦੀ ਸੀ। ਮੈਂ ਹੋਰ ਯਾਰ ਤੇਰੀਆਂ ਨਾਸਾਂ ਭੰਨਾਂ ਮੈਂ, ਤੈਨੂੰ ਲੱਗੇ ਪਤਾ ਕਿੱਦਾਂ ਕਿਸੇ ਦੇ ਘਰ ਜਾ ਕੇ ਗੱਲਾਂ ਕਰਕੇ ਆਈ ਦੀਆਂ।
ਹਾਏ ਹਾਏ ਮੰਮੀ, ਤੁਸੀਂ ਹੁਣ ਉਧਰ ਜਾ ਕੇ ਲੜ ਕੇ ਆਏ ਆ?
ਤੇ ਹੋਰ ਮੈਂ ਉਹਨੂੰ ਕੀ ਮੋਤੀ ਪਰੋ ਕੇ ਗਲਾਂ 'ਚ ਹਾਰ ਪਾ ਕੇ ਆਈ ਆ?
ਦੱਸ ਕਿਉਂ ਮੰਮੀ, ਛੱਡੋ ਪਰੇ, ਕਾਹਤੋਂ ਜਾਣਾ ਸੀ, ਲੜਨਾ ਸੀ ਐਵੇਂ।
ਸ਼ਾਬਾਸ਼ ਏ ਤੇਰੇ, ਅਜੇ ਤੇ ਅਸੀਂ ਘੜੀ ਪਲ ਗਏ ਤੇ ਤੇਰੇ ਮਗਰੋਂ ਇੰਨੀਆਂ ਗੱਲਾਂ ਕਰ ਗਈ। ਜੇ ਕਿਤੇ ਅਸੀਂ ਦੋ ਚਾਰ ਦਿਨ ਰਹਿਣ ਵਾਲੇ ਚੱਲ ਜਾਈਏ, ਫੇਰ ਤੇ ਮੈਨੂੰ ਲੱਗਦਾ ਉਹ ਇੱਥੋਂ ਨਿਕਲੂਗੀ ਨਾ ਤੁਹਾਡੇ ਘਰੋਂ ਹੀ।
ਉਹ ਚੱਲ ਮੰਮੀ, ਉਹੀ ਗੱਲਾਂ ਕਰਕੇ ਗਈ ਆ, ਮੈਂ ਤਾਂ ਨਹੀਂ ਨਾ ਅਸਰ ਕੀਤਾ, ਮੈਂ ਤਾਂ ਤੁਹਾਨੂੰ ਦੱਸਿਆ ਹੀ ਆ ਸਾਰਾ ਕੁਝ।
ਪਰ ਗਾੜੀ ਮੈਂ, ਨਹੀਂ ਭੈਣ ਜੀ, ਨਹੀਂ ਭੈਣ ਜੀ, ਬਹਿ ਜਾਓ, ਬਹਿ ਜਾਓ, ਜਾ ਪਾਣੀ ਲਿਆ, ਵਹੁਟੀ ਨੂੰ ਆਵਾਜ਼ਾਂ ਮਾਰੇ। ਮੈਂ ਕਿਹਾ ਤੂੰ ਕੰਮ ਕਰ ਜਾ ਕੇ, ਪਾਣੀ ਵੀ ਪੀ ਕੇ ਆਈ ਤੇ ਚਾਹ ਵੀ ਪੀ ਕੇ ਆਈ ਆ। ਤੇਰੀ ਮੈਂ ਕਿਹਾ ਨੂੰਹ ਬੈਠੀ ਲਾਗੇ, ਜੇ ਮੈਂ ਇਹਦੇ ਲਾਗੇ ਇਦਾਂ ਦੀਆਂ ਗੱਲਾਂ ਕਰਾਂ ਤੇ ਮੈਂ ਕਿੰਨੀ ਕੁ ਚੰਗੀ ਲੱਗੂਗੀ?
ਆਹੋ, ਉਹ ਤੇ ਮੰਮੀ ਉਹਨੂੰ ਸੋਚਣਾ
ਮੈਂ ਕਿਹਾ ਤੈਨੂੰ ਗੁੱਸਾ ਨਾ ਲੱਗੂਗਾ? ਆਹੋ, ਉਹ ਤਾਂ ਸਾਨੂੰ ਲੱਗਣਾ ਹੀ ਆ। ਮੈਂ ਉਹਨੂੰ ਕੀ ਆਖਿਆ? ਮੈਂ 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 ਹੀ ਕਰੀ ਗਈ ਬਸ, ਉਹਨੂੰ ਗੱਲ ਹੀ ਨਹੀਂ ਗਾੜੀ ਕੋਈ ਆਈ।
ਉਹ ਤੇ ਫਿਰ ਮੰਮੀ ਪਤਾ ਹੀ ਆ ਕਿ ਮੈਂ ਗਈ ਤਾਂ ਭੜਕਾਉਣ ਹੀ, ਉਹ ਨਹੀਂ ਭੁੜਕੀ ਗਾੜੀਓਂ।
ਆਹੋ, ਤੇ ਪਰ ਇਹ ਮੈਨੂੰ ਪਤਾ ਲੱਗ ਗਿਆ ਹੁਣ ਗਾਂਹ ਤੋਂ ਆਊਗੀ ਨਾ ਏਦਾਂ। ਮੈਂ ਕਿਹਾ ਹੁਣ ਵਿਆਹੁਣਾ ਤੇ ਸਾਡੇ ਸਾਹਮਣੇ ਆ, ਉਹਦਾ ਪਿਓ ਘਰ ਵਾ, ਮੈਂ ਘਰ ਵਾਂ, ਮੇਰੇ ਨਾਲ ਹੀ ਆਇਆ, ਜਿਹੜੀਆਂ ਗੱਲਾਂ ਰਹਿ ਗਈਆਂ ਹੁਣ ਆਣ ਕੇ ਕਰ ਲਾ।
ਚੱਲ ਮੰਮੀ, ਛੱਡਣਾ ਹੀ ਪਰੇ, ਮੈਂ ਤੇ ਇਹ ਸੋਚਿਆ ਸੀ ਵੀ ਚੱਲ ਤਾਂ ਕਰਕੇ ਦੱਸਿਆ ਵਾ ਵੀ ਕੱਲ ਨੂੰ ਕੋਈ ਗੱਲ ਨਿਕਲ ਜਾਏ ਤੇ ਤੁਸੀਂ ਮੇਰੇ ਦੁਆਲੇ ਹੋਣਾ ਸੀ, ਤਾਂ ਕਰਕੇ ਮੈਂ ਦੱਸਿਆ ਵੀ ਮੰਮੀ ਏਦਾਂ ਕਰਕੇ ਬੋਲ।
ਪਰ ਉਹਦੀ ਨੂੰਹ ਮੈਨੂੰ ਲੱਗਦਾ ਉਹ ਤੋਂ ਅੱਕੀ ਪਈ ਆ। ਜਦੋਂ ਮੈਂ ਏਦਾਂ ਉਹਦੇ ਨਾਲ ਗੱਲਾਂ ਕਰਦੀ ਸੀ ਨਾ, ਨੂੰਹ ਉਹਦੀ ਪਿਛਲੇ ਬੰਨੇ ਖਲੋਤੀ ਸੀ, ਏਦਾਂ ਏਦਾਂ ਕਰਕੇ, ਏਦਾਂ ਏਦਾਂ ਕਰਕੇ, ਏਦਾਂ ਏਦਾਂ ਕਰਕੇ, ਤੇ ਉਹਨੇ ਪਤਾ ਨੀ ਕਿੰਨੇ ਕੁ ਹੱਥ ਮਾਰ ਮਾਰ ਕੇ ਨਾ ਮਹਿਸੂਸ ਕੀਤਾ ਵੀ ਚੰਗਾ ਹੀ ਹੋਇਆ ਇਹਦੀ ਕੁੱਤੇ ਖਾਣੀ ਹੋਣ ਡਈ ਆ ਤੇ।
ਪਰ ਓਦਾਂ ਮੰਮੀ ਇੱਕ ਗੱਲ ਵਾ, ਚਲੋ ਓਦਾਂ ਕਹਿਣਾ ਤੇ ਨਹੀਂ ਚਾਹੀਦਾ, ਪਰ ਚਾਚੀ ਜੀ ਨੂੰ ਏਦਾਂ ਚਾਹੀਦਾ ਨਹੀਂ ਆ ਵੀ ਕਿਸੇ ਦੇ ਘਰ ਜਾ ਕੇ ਅਗਲੇ ਦਾ ਘਰ ਖਰਾਬ ਕਰਨਾ।
ਖਰਾਬ ਕਰਨਾ। ਮੈਂ ਤਾਂ ਨਹੀਂ, ਉਹਦਾ ਮੁੰਡਾ ਹੁੰਦਾ ਨਾ ਘਰ, ਉਹਦੇ ਹੁੰਦਿਆਂ ਜਿੱਦਾਂ ਮੈਂ ਗੱਲਾਂ ਕੀਤੀਆਂ ਤੇ ਸਗੋਂ ਮੁੰਡਾ ਵੀ ਇਹਨੂੰ ਮਗਰੋਂ ਦੱਸਦਾ ਪਤਾ ਵੀ ਮੰਮੀ ਤੂੰ ਏਦਾਂ ਦੀਆਂ ਗੱਲਾਂ ਕਰਦੀ ਆ, ਤੂੰ ਏਦਾਂ ਦੀਆਂ ਚਲਾਕੀਆਂ ਕਰਦੀ ਆ ਉਹਨਾਂ ਦੇ ਨਾਲ।
ਉਹੀ ਗੱਲ ਮੰਮੀ, ਹਜੇ ਬਲਜੀਤ ਦੀਦੀ ਬਾਈ ਚਾਂਸ ਕਿਤੇ ਆਏ ਹੁੰਦੇ, ਉਹਦੇ ਸਾਹਮਣੇ ਗੱਲਾਂ ਕਰਦੀ ਤੇ ਫਿਰ ਮੰਮੀ ਕੀ ਹੋਣਾ ਸੀ?
ਪਰ ਅੱਜ ਤੈਨੂੰ ਮੈਂ ਚੰਗੇ ਪੱਠੇ ਪਾ ਕੇ ਆਈ ਆ, ਉਹ ਇਹ ਆ ਵੀ ਹੁਣ ਮੁੜ ਕੇ ਨਾ ਏਦਾਂ ਆਊਗੀ ਤੇ ਗੱਲਾਂ ਨਾ ਕਰੂਗੀ ਤੇਰੇ ਨਾਲ।
ਚੱਲ ਇਹ ਤੇ ਮੰਮੀ ਓਦਾਂ ਵਧੀਆ ਕੀਤਾ, ਮੈਨੂੰ ਵੀ ਨੀ ਚੰਗਾ ਲੱਗਦਾ ਕੋਈ ਮੇਰੇ ਨਾਲ ਚੁਗਲੀਆਂ ਕਰੇ ਆਣ ਕੇ ਘਰੇ।
ਮੈਨੂੰ ਤੇ ਧੱਪ ਚੜ ਗਿਆ ਗੱਲਾਂ ਸੁਣਦਿਆਂ ਸਾਰ ਹੀ। ਮੈਂ ਆਖਾਂ ਆ ਕਿਹੜਾ ਵੇਲਾ ਤੇਰੇ ਨਾਲ ਮੇਰੀ ਗੱਲ ਮੁੱਕੇ ਤੇ ਮੈਂ ਉਹਨੂੰ ਜਾ ਕੇ ਪਹਿਲਾਂ ਪੁੱਛ ਕੇ ਆਵਾਂ।
ਮੈਂ ਵੇਖਣ ਡਈ ਉਦੋਂ ਦੀ, ਮੈਂ ਕਿਹਾ ਮੰਮੀ ਮੈਨੂੰ ਨਜ਼ਰ ਹੀ ਨਹੀਂ ਆਉਣ ਡੇ, ਨਾ ਮੰਮੀ ਨੇ ਮੈਨੂੰ ਬੁਲਾਇਆ ਵਾ, ਪਤਾ ਨਹੀਂ ਕਿੱਧਰ ਚਲ ਗਏ ਆ।
ਆਂਦੀ ਉਹ ਨੌਂ ਨੂੰ ਆਵਾਜ਼ਾਂ ਮਾਰ, ਆਂਦੀ ਤੇਲ ਚਵਾ ਲੈਣ ਦੇਣਾ ਸੀ ਭੈਣ ਜੀ। ਮੈਂ ਕਿਹਾ ਤੇਲ ਤੇ ਮੈਂ ਚਵਾਉਣੀ ਖਲੋਇਆ ਤੈਨੂੰ ਮੈਂ ਇੱਥੇ ਆਣ ਕੇ।
ਹਾਂ, ਉਹਨੂੰ ਕਿਹਾ ਪਹਿਲਾਂ ਤੇਰਾ ਹੀ ਚੋਣ ਆਈ ਮੈਂ ਤੇਲ।
ਆਹੋ, ਤੇਰੇ ਮੈਂ ਦੱਸਦੀ, ਤੈਨੂੰ ਮੈਂ ਪਤਾ ਤੇਲ ਚੋਣ ਦੀਆਂ ਗੱਲਾਂ ਕਰਦੀ, ਚਲਾਕੀਆਂ ਤੂੰ ਕਰਦੀ ਫਿਰਦੀ, ਮੇਰੇ ਘਰ ਚ ਫਸਾਦ ਤੂੰ ਪਾਉਣ ਡਈ ਆ। ਦਰਾਣੀ ਭਾਵੇਂ ਤੂੰ ਮੇਰੀ ਆ, ਪਰ ਸਰੀਕਣੀਆਂ ਹੁੰਦੀਆਂ ਈ ਇਹੋ ਜਿਹੀਆਂ ਦਰਾਣੀਆਂ।
ਉਹੀ ਤਾਂ ਗੱਲ ਵਾ ਮੰਮੀ, ਉਹ ਹੋਰ ਕੋਈ ਹੁੰਦੀ ਨਾ ਮੇਰੀ ਜਗ੍ਹਾ ਤੇ, ਤੇ ਉਹਦੀਆਂ ਗੱਲਾਂ 'ਚ ਭਾਵੇਂ ਆ ਜਾਂਦੀ, ਉਹ ਤੇ ਮੈਂ ਹੀ ਨਹੀਂ ਅਸਰ ਕੀਤਾ ਮੰਮੀ।
ਪਰ ਮੇਰਾ ਤਾਂ ਹੁਣ ਇਹੋ ਇਰਾਦਾ ਹੀ ਉਹ ਵੀ ਇਹਦੀ ਫੱਟੀ ਪੋਚ ਦਈਏ, ਨਾ ਇਹ ਸਾਡੇ ਆਵੇ ਤੇ ਨਾ ਹੀ ਇਹਦੇ ਜਾਈਏ।
ਮੰਮੀ ਤੁਸੀਂ ਜੋ ਮਰਜ਼ੀ ਕਰ ਲਓ, ਆਉਣਾ ਉਹਨੇ ਫਿਰ ਵੇਖਿਓ ਘਰੇ ਹੀ ਆ। ਅੱਜ ਨਹੀਂ ਆਈ, ਕੱਲ ਨਹੀਂ ਆਈ, ਵੇਖਿਓ ਤੀਸਰੇ ਤੇ ਚੌਥੇ ਦਿਨ ਨੂੰ ਆਈ ਲੈ।
ਪਰ ਜਿੰਨੀ ਉਹਦੀ ਉਤਰਾ ਹੋਈ ਆ ਨਾ, ਮੈਨੂੰ ਲੱਗਦਾ ਵੀ ਉਹ ਮਹੀਨਾ ਖੰਡ ਤੇ ਨਹੀਂ ਕਿਤੇ ਵੀ ਨਿਕਲਦੀ ਬਾਹਰ। ਕਰ ਲਾ ਤੂੰ ਵੀ ਕੁਛ ਕਿ ਤੂੰ ਹੁਣ ਬੈਠੀ ਕੀ ਕਰਨ ਡਈ ਸੀ ਇੱਥੇ?
ਨਹੀਂ ਮੰਮੀ, ਬਸ ਚੱਲੀ ਮੈਂ ਵੀ ਕਮਰੇ 'ਚ। ਲੈ ਮਾਤਾ ਨੇ ਤਾਂ ਹੋਰ ਸਿਆਪਾ ਪਾਤਾ ਮੇਰੇ ਕੋਲ। ਮੈਂ ਤਾਂ ਦੱਸਿਆ ਸੀ ਮਾਤਾ ਨੂੰ ਵੀ ਚੱਲ ਚੰਗਾ ਹੁੰਦਾ ਦੱਸਣਾ, ਤੇ ਮਾਤਾ ਨੇ ਤੇ ਹੋਰ ਹੀ ਗੱਲਾਂ ਵਧਾਤੀਆਂ, ਭਾਵੇਂ ਉੱਥੇ ਚੰਗਾ ਜੰਗ ਮਚਾ ਕੇ ਆਈ ਹੋਵੇ। ਅਗਲੀ ਨੇ ਕਹਿਣਾ ਨੂੰਹ ਨੇ ਕਿੱਡੀ ਛੇਤੀ ਚੁਗਲੀ ਵੀ ਮਾਰ ਦਿੱਤੀ ਆ। ਮੇਰੀ ਮਾਤਾ ਦਾ ਵੀ ਕੁਛ ਨਹੀਂ ਹਾਲ ਹੁੰਦਾ।
ਕੱਲ ਆ ਸੀਰੀਅਲ ਨਹੀਂ ਵੇਖਿਆ ਤੇ ਸਾਰਾ ਮਜ਼ਾ ਖਰਾਬ ਹੋ ਗਿਆ। ਇੱਕ ਦਿਨ ਐਪੀਸੋਡ ਨਾ ਨਾ ਵੇਖੋ, ਦੂਜੇ ਦਿਨ ਸਮਝ ਨਹੀਂ ਲੱਗਦੀ ਕੀ ਹੁੰਦਾ ਇਹਦੇ ਵਿੱਚ।
ਆ ਜੋ ਕੁਛ ਵੇਖਦੀ ਆ ਨਾ ਆਹ ਕੰਜਰਖਾਨੇ, ਉਹ ਕੁਛ ਕਰਦੀ ਆ ਹੁਣ ਤੂੰ।
ਕਿਉਂ, ਮੈਂ ਕੀ ਕਰ ਛੱਡਿਆ ਇਦਾਂ ਦਾ?
ਹੈਂ, ਕੋਈ ਕਰਨ ਵਾਲਾ ਰਹਿ ਗਿਆ? ਤੂੰ ਮੁੰਡੇ ਨੂੰ ਪਿੱਤੀਆਂ ਪੜਾ ਕੇ ਤੈਨੂੰ ਸਾਡੇ ਦਿਵਾਲੇ ਕਰ ਛੱਡਦੀ ਆ। ਹੁਣ ਦੋਨੇ ਕਹਿਤਾ ਮੁੰਡੇ ਨੂੰ ਘਰੋਂ ਨਿਕਲ ਜਾ, ਕਿੱਥੇ ਨਿਕਲ ਜੀਏ ਅਸੀਂ?
ਤੇ ਫਿਰ ਉਹਨੇ ਗਲਤ ਵੀ ਕਹਿਤਾ, ਸਾਰਾ ਕੁਝ ਸਹੀ ਤੇ ਕਿਹਾ ਵਾ ਤੇ ਚੱਲ ਜਾਓ, ਕਿਹੜਾ ਥਾਂ ਦਿੱਤਾ ਹੈ ਨਹੀਂਗਾ।
ਮੇਰੀ ਸੁਣ ਲੈ ਰਾਜਵਿੰਦਰ ਗੱਲ, ਕਿਉਂ ਚੱਲ ਜੇ ਉਹ? ਉਹ ਨਹੀਂ ਇਹ ਘਰ ਦਾ ਮਾਲਕ ਹੈਗਾ? ਜੇ ਤੂੰ ਹੀ ਉਹ ਗੱਲ ਇਕੱਠੇ ਕਰਕੇ ਰੱਖਣਾ ਹੋਵੇ, ਤੂੰ ਤੇ ਜਿੱਦਣ ਦੀ ਘਰ ਆ ਗਈ ਤੂੰ ਤੇ ਖੇਰੂ ਖੇਰੂ ਘਰ ਹੀ ਕਰ ਦਿੱਤਾ ਵਾ। ਕਿਹੜੇ ਸਾਈਂ ਜਿੰਦੇ ਦੋਵੇਂ ਭਰਾ ਜਿਹੜੇ ਇੱਕ ਦੂਜੇ ਵੱਲ ਵੇਖਦੇ ਤੱਕ ਨਹੀਂ ਗੇ।
ਤੇ ਮੈਂ ਉਹਨਾਂ ਨੂੰ ਕੀ ਕਹਿਤਾ? ਹੁਣ ਜਿਹੋ ਜਿਹੇ ਕੰਮ ਇੱਥੇ ਭਾਜੀ ਹੁਣੀ ਕਰਨ ਡੇ ਆ, ਉਹ ਵੇਖ ਕੇ ਬਦਲਣਾ ਹੀ ਆ ਉਹਨੇ। ਵਿਹਲਿਆਂ ਨੂੰ ਕਿਸੇ ਨੂੰ ਨਹੀਂ ਖਵਾਈਆਂ ਜਾਂਦੀਆਂ ਹੁੰਦੀਆਂ। ਉਹ ਵਿਚਾਰਾ ਖੱਪਦਾ ਰਵੇ ਬਾਹਰ, ਇਹ ਇੱਥੇ ਵਿਹਲੇ ਖਾਈ ਜਾਣ। ਖਰਚਾ ਤੇ ਇੱਕ ਜਣੇ ਦਾ ਨਹੀਂ ਚੱਕਿਆ ਜਾਂਦਾ, ਇਹ ਤੇ ਤਿੰਨ ਜਾਣੇ ਆ।
ਅੱਛਾ।
ਗਾਂਹ ਉਹਨੇ ਆਪਣਾ ਨਹੀਂ ਵੇਖਣਾ ਕੁਛ ਵੀ।
ਉਹ ਜਿਹੜਾ ਪੈਲੀ ਬੰਨੇ 'ਚ ਕੰਮ ਕਰਦਾ ਉਹਦਾ ਕੋਈ ਨਾਂ ਨਹੀਂਗਾ, ਉਹ ਵਿਹਲੜ ਵਾ।
ਤੇ ਕੀ ਪੈਲੀ ਬੰਨੇ ਚ ਕਰਦੇ ਆ? ਜੇ ਪੈਲੀ ਬੰਨੇ ਚ ਕਰਦੇ ਆ ਤੇ ਜੇਬ ਚ ਵੀ ਆਪਣੀ ਚ ਪਾਉਣ ਦੇ, ਸਾਨੂੰ ਤੇ ਨਹੀਂ ਨਾ ਦੇਣ ਦੇ।
ਨੀ ਕੀ ਜੇਬ 'ਚ ਪਾਉਣ ਡਿਆ ਉਹ, ਹੈਂ? ਕੱਪੜਾ ਕਿਤੇ ਖੁੱਥੜੇ ਨੇ ਉਹਨੇ ਕਦੀ ਬਣਾਇਆ ਨਹੀਂ, ਤੇ ਤੂੰ ਐਵੇਂ ਗੱਲਾਂ ਕਰਦੀ ਰਹਿਨੀ। ਦੋਵਾਂ ਭਰਾਵਾਂ 'ਚ ਪਾਟਕ ਨਾ ਪਾ, ਬਾਕੀ ਮੇਰੇ ਘਰ ਤਮਾਸ਼ਾ ਨਾ ਲਾ, ਮੇਰੇ ਧੀਆਂ ਪੁੱਤਾਂ ਨੂੰ ਨਾ ਵਿਛੜਾ, ਨਾ ਘਰੋਂ ਕਢਾ, ਤੈਨੂੰ ਮੈਂ ਕਹਿਣ ਡਈ ਓ।
ਮੈਂ
ਮਾਵਾਂ ਦੀਆਂ ਬਦਦੁਆਈਆਂ ਲੱਗ ਜਾਂਦੀਆਂ ਹੁੰਦੀਆਂ ਈ।
ਕਿਤੇ ਨਹੀਂ ਬਦ ਦਵਾਈਆਂ ਲੱਗਦੀਆਂ, ਜਿੱਦਣ ਲੱਗੂ ਨਾ ਵੇਖੀ ਜਾਊਗੀ। ਨਾਲੇ ਮੈਂ ਨਹੀਂ ਕਹਿਣ ਡਈ ਘਰੋਂ ਨਿਕਲ ਨੂੰ, ਜਦ ਸ਼ੇਰੇ ਨੂੰ ਕੋ ਕਿਹਾ ਹੋਊਗਾ ਤਾਂ ਉਹਨੇ ਕਹਿਤਾ ਹੋਊਗਾ, ਚੱਲ ਜਾਣਾ।
ਅੱਛਾ।
ਉੱਥੇ ਚੱਲ ਜਾਣ, ਜਾ ਕੇ ਬਹਿ ਜਾਣ ਆਪਣੇ।
ਕਿਉਂ ਬਹਿ ਜਾਣਾ? ਉਹਨਾਂ ਨੇ ਇੱਥੇ ਹੀ ਰਹਿਣਾ ਹੀ, ਉਹਨੂੰ ਸਮਝਾ ਦੀ ਸ਼ੇਰੇ ਨੂੰ, ਨਾ ਉਹਨਾਂ ਨੇ ਕਿਤੇ ਜਾਣਾ ਹੀ ਓ ਤੇ ਨਾ ਮੈਂ ਜਾਣ ਦੇਣੀ ਓ। ਜੇ ਨਹੀਂ ਤੇ ਏਦਾਂ ਕਰੋ, ਘਰ ਦਾ ਮੁੱਲ ਪਾ ਲਓ।
ਪਾ ਲਓ ਮੁੱਲ।
ਆਹ।
ਬਣਾਇਆ ਤਾਂ ਸ਼ੇਰੇ ਨੇ ਆ, ਮੁੱਲ ਕਾਹਦਾ ਪਾ ਲਈਏ?
ਅੱਛਾ, ਸ਼ੇਰੇ ਨੇ ਬਣਾਇਆ ਵਾ, ਬਾਕੀ ਅਸੀਂ ਉਹ ਗੱਲ ਐਵੇਂ ਤੁਰੇ ਫਿਰਦੇ ਹਾਂ ਹਨਾ। ਸ਼ੇਰੇ ਨੇ ਪਹਿਲਾਂ ਹੀ ਜੰਮਣ ਤੋਂ ਪਹਿਲਾਂ ਹੀ ਘਰ ਬਣਾ ਲਿਆ ਸੀ ਨਾ।
ਜੋ ਸ਼ੇਰਾ ਪੜ੍ਹ ਲਿਖ ਕੇ ਆਪਣੇ ਕੰਮ ਧੰਦੇ ਤੇ ਲੱਗਾ ਤੇ ਉਦੋਂ ਹੀ ਮਕਾਨ ਪਏ ਨਾ, ਪਹਿਲਾਂ ਤੇ ਨਹੀਂ ਨਾ ਪੈ ਗਏ ਸੀ। ਪਹਿਲਾਂ ਕੀ ਸੀ ਤੁਹਾਡੇ ਕੋਲ?
ਤੇ ਪੜਾਇਆ ਲਿਖਾਇਆ ਕਿੰਨੇ ਸੀ? ਅਸੀਂ ਪੜਾਇਆ ਲਿਖਾਇਆ? ਤੂੰ ਆਣ ਕੇ ਪੜਾਇਆ ਸੀ।
ਤੇ ਜੰਮਿਆ ਤੁਸੀਂ ਜੇ ਜੰਮਿਆ ਤੁਸੀਂ ਹੀ, ਤੇ ਪੜਾਉਣਾ ਲਿਖਾਉਣਾ ਵੀ ਤੁਸੀਂ ਹੀ। ਅਸੀਂ ਤੇ ਨਹੀਂ ਨਾ ਉੱਥੋਂ ਆਣ ਕੇ ਪੜਾ ਜਾਣਾ ਸੀ। ਕੋਈ ਸਾਨ ਨਹੀਂ ਕੀਤਾ, ਸਾਰਿਆਂ ਦੇ ਮਾਂ ਪਿਓ ਇੰਨਾ ਕੁ ਕਰਦੇ ਹੀ ਆ।
ਅੱਛਾ, ਕੋਈ ਗੱਲ ਨਹੀਂ, ਹੁਣ ਤੂੰ ਵੀ ਪੜਾਉਣ ਡਈ ਆ ਨਾ, ਪਤਾ ਉਦੋਂ ਲੱਗਣਾ ਜਦੋਂ ਤੇਰੇ ਨਾਲ ਹੋਈਆਂ।
ਸਾਡੇ ਨਾਲ ਨਹੀਂ ਹੁੰਦੀਆਂ ਮਾਤਾ, ਅਸੀਂ ਤੁਹਾਡੇ ਵਾਲੇ ਕੰਮ ਨਹੀਂ ਨਾ ਕਰਨੇ। ਅਸੀਂ ਦੋਵਾਂ ਚ ਫਾਟਕ ਨਹੀਂ ਨਾ ਪਾਉਣਾ।
ਹੋਣੀਆਂ। ਹੋਣੀਆਂ ਵੇਖੀ, ਮੇਰੇ ਸਾਹਮਣੇ ਹੋਣੀਆਂ, ਮੈਂ ਨਾ ਵੇਖੂ ਤੇ ਜੱਗ ਵੇਖੂਗਾ।
ਕੋਈ ਗੱਲ ਨਹੀਂ, ਜਿੱਦਣ ਕੋਈ ਵੇਖੂਗਾ ਨਾ ਵੇਖ ਲਾਂਗੇ। ਪਹਿਲਾਂ ਹੀ ਸੋਚੀ ਜਾਈਏ ਵੀ ਸਾਡੇ ਨਾਲ ਅੱਗੇ ਕੀ ਬਣਨਾ ਕੀ ਨਹੀਂ ਬਣਨਾ।
ਬਾਕੀ ਬਹੁਤੀਆਂ ਥੋੜੀਆਂ ਕੋਈ ਗੱਲਾਂ ਨਹੀਂ, ਉਹ ਮੈਂ ਨਹੀਂ ਉਹ ਮੁੰਡੇ ਨੂੰ ਜਾਣ ਦੇਣਾ।
ਉਹ ਤਾਂ ਹੁਣ ਟਾਈਮ ਹੀ ਦੇਖੂਗਾ ਜਾਣਾ ਵਾ ਕਿ ਨਹੀਂ ਜਾਣਾ।
ਉਹ ਵੀ ਮਾਲਕ।
ਉਹੀ ਦਰਵਾਜ਼ਾ ਤੁਰੇ ਚੱਲੋ ਆ, ਮੇਰਾ ਟੀਵੀ ਦਾ ਮਜ਼ਾ ਨਾ ਖਰਾਬ ਕਰੋ, ਜਦੋਂ ਵੇਖੋ ਲੜਾਈ ਕਰਨ ਆ ਜਾਣਾ।
ਟੀਵੀ ਵੇਖਦੀ ਰਿਹਾ ਕਰ, ਹੋਰ ਤੇ ਤੇਰੇ ਚ ਕੋਈ ਕਰਤੂਤ ਨਹੀਂ ਜੀ।
ਆ ਜਾ ਜਾ ਮਾਤਾ ਤੁਰੀ ਚੱਲ।
ਵੇਖ ਲੈ।
ਅੱਛਾ।
ਜਿਹੜੇ ਨਾਟਕ ਵੇਲੇ ਉਹ ਨਾਟਕ ਕਰ ਲੈ।
ਚਲੋ ਮੈਂ ਤਾਂ ਕੁਛ ਕਰਦੀ ਆ, ਤੁਹਾਡੇ ਕੋਲ ਤੇ ਇਹ ਵੀ ਨਹੀਂ ਆਸਰਾ ਹੈਗਾ ਵੀ ਤੁਸੀਂ ਕੋਈ ਵੇਖ ਕੇ ਹੀ ਕੁਛ ਕਰ ਛੱਡੋ।
ਹਰਿ ਅੱਗੇ ਕਾਜ ਸਵਾਰੇ ਜੀ ਭਗਤਾਂ ਪਿਆਰਿਆਂ ਦੇ, ਰੱਬ ਘਰੇ ਆ ਕੇ ਕਾਜ ਸਵਾਰੇ ਜੀ ਭਗਤਾਂ ਪਿਆਰਿਆਂ ਦੇ।
ਇੱਥੇ ਭਲੇ ਦਾ ਜ਼ਮਾਨਾ ਹੀ ਹੈ ਨਹੀਂ ਕਿਤੇ, ਜੋ ਮਰਜ਼ੀ ਕਿਸੇ ਨਾਲ ਕਰ ਲੋ।
ਕੀ ਹੋਇਆ ਵਾ? ਤੂੰ ਬੜੀ ਤਪੀ ਆਉਣ ਡਈ ਆਂ।
ਤਪੀ ਕੀ ਆਉਣਾ ਵਾ?
ਕਿੱਥੋਂ ਆਈ ਗਰਦੌਰੀ ਕਰਕੇ?
ਐਦਾਂ ਹੀ ਕਰ ਆਈ ਗਰਦੌਰੀਆਂ। ਅੱਜ ਕੱਲ ਦੁਨੀਆ ਮਤਲਬ ਦੀ ਆ, ਮਤਲਬ ਨਿਕਲ ਗਿਆ, ਤੂੰ ਕੌਣ ਤੇ ਮੈਂ ਕੌਣ।
ਕੀ ਹੋ ਗਿਆ ਹੁਣ?
ਹੋਣਾ ਕੀ ਆ, ਬਥੇਰਾ ਕੁਝ ਹੋ ਗਿਆ ਵਾ। ਮੇਰੇ ਕੋ ਨਹੀਂ ਸਿਰ ਖਪਾਈ ਹੁੰਦੀ, ਕਦੀ ਉੱਥੇ ਕਰ ਆਵਾਂ ਤੇ ਕਦੀ ਨਹੁੰ ਨਾ ਕਰ ਆਵਾਂ ਤੇ ਮੁੜ ਕੇ ਤੁਹਾਡੇ ਨਾਲ ਕਰਾਂ ਆਣ ਕੇ ਫੇਰ।
ਹਾਏ ਹਾਏ, ਤੂੰ ਉਹ ਗੱਲ ਕਰੀ ਜਾਂਦੀ, ਮੇਰੇ ਪੱਲੇ ਵੀ ਕੁਛ ਪਾਏਂਗੀ ਕਿ ਬੋਲੀ ਜਾਵੇਂਗੀ?
ਕੁਛ ਨਹੀਂ ਪਾਉਣਾ ਪੱਲੇ, ਬਸ ਮੇਰਾ ਤਾਂ ਸਿਰ ਖੱਪ ਗਿਆ ਵਾ, ਮੈਨੂੰ ਨਹੀਂ ਕੁਛ ਵੀ ਚੰਗਾ ਲੱਗਦਾ।
ਤੇ ਫਿਰ ਤੂੰ ਏਦਾਂ ਬੋਲਦੀ ਜੀ ਹੋਈ, ਫਿਰ ਚੁੱਪ ਕੀਤੀ ਆ ਜਾਂਦੀ ਮੇਰੇ ਲਾਗੇ।
ਚੱਲ ਹੁਣ ਚੁੱਪ ਕਰ ਜਾਨੀ।
ਚੱਲ ਕਰ ਜਾ, ਚੁੱਪ ਕਰ ਜਾ। ਨਾ ਮੈਨੂੰ ਗੱਲ ਦੱਸੀ। ਤੂੰ ਪਤਾ ਗੱਲ ਕਦੋਂ ਦੱਸਣੀ ਆ? ਜਨਾਨੀਆਂ ਬੰਦੇ ਨੂੰ ਕਦੋਂ ਗੱਲ ਦੱਸਦੀਆਂ? ਇੱਕ ਤੇ ਉਹਨਾਂ ਨੇ ਆਣ ਕੇ ਰੋਟੀ ਰੱਖ ਦੇਣੀ ਬੰਦੇ ਲਾਗੇ, ਫਿਰ ਏਦਾਂ ਲਾਗੇ ਬਹਿ ਜਾਣਾ, ਬੰਦੇ ਨੇ ਖਾਣ ਲੱਗਣਾ, ਫੇਰ ਕਿਤੇ ਆਲੇ ਦੀਆਂ ਬਘਾਲੇ ਦੀਆਂ ਗੱਲਾਂ ਦੱਸਣੀਆਂ ਸ਼ੁਰੂ ਕਰ ਦੇਣੀਆਂ।
ਤੁਹਾਡੀ ਤੇ ਰੋਜ਼ ਹੀ ਇਹੋ ਗੱਲ ਵਾ ਵੀ ਬੰਦੇ ਨੂੰ ਰੋਟੀ ਫੜਾ ਕੇ ਇਦਾਂ ਗੱਲਾਂ
ਤੇ ਬੰਦਾ- ਤੇ ਏਦਾਂ ਹੀ ਹੁੰਦੀ ਆ, ਰੋਜ਼ ਹੀ ਏਦਾਂ ਕਰਦੀ ਆ। ਤੂੰ ਉਦੋਂ ਗੱਲ ਦੱਸਣੀ, ਹੁਣ ਨਹੀਂ ਦੱਸਣੀ। ਹੁਣ ਮੈਂ ਬੈਠਾ ਨਾ, ਹੁਣ ਪੁੱਛਦੇ, ਹੁਣ ਨਹੀਂ ਦੱਸਣੀ ਤੂੰ।
ਕੋਈ ਗੱਲ ਨਹੀਂ ਗੀ ਬਸ।
ਚੱਲ ਚੰਗਾ ਹੋਇਆ ਨਹੀਂ ਗੱਲ ਤੇ ਚੰਗਾ, ਸ਼ੁਕਰ ਆ।
ਆਹ।
ਲੀ ਨਾ ਹੋਵੇ ਤੇ ਨਾ ਇਹਨੂੰ ਕੋਈ ਕੰਮ ਤੇ ਨਾ ਇਹਨੂੰ ਕੋਈ ਕਾਰ। ਉਹ ਗੱਲ ਵੀ ਲੜਨ ਹੀ ਓ।
ਕੀ ਹੋਇਆ ਵਾ? ਕਿਉਂ ਬੋਲਣ ਡਏ ਆ?
ਤੇਰੇ ਕਰਕੇ ਬੋਲਣ ਡਈ ਆ, ਜਿਹੜੇ ਤੇਰੇ ਕੰਮ ਕਰਨ ਵਾਲੇ ਮੈਨੂੰ ਕਰਨੇ ਪੈਣ ਡਏ ਆ।
ਮੰਮੀ, ਕਿਹੜੇ ਕੰਮ ਮੇਰੇ? ਬੜੇ ਵਧੀਆ ਤੇ ਚੱਲਣ ਡਿਆ ਸਾਰਾ।
ਨਹੀਂ, ਆਪਣਾ ਹੱਕ ਲੈਣਾ ਸਿੱਖ, ਐਡੀ ਮੂਰਖ ਨਾ ਬਣ ਕੇ ਰਿਹਾ ਕਰ।
ਤੇ ਮੰਮੀ, ਹੁਣ ਮੈਂ ਕਿੱਦਾਂ ਸਿਰ ਪਾੜਦਾ ਜਦੋਂ ਨਹੀਂ ਅਗਲੇ ਦਿੰਦੇ ਤੇ?
ਸਿਰ ਪਾੜ ਕੇ ਫਿਰ ਹੱਕ ਲੱਲੇ ਫੇਰ ਬੰਦਾ, ਜਿਹੜਾ ਨਹੀਂ ਓਦਾਂ ਦਿੰਦਾ ਫਿਰ ਤਾਂ।
ਤੇ ਕੋਈ ਨਹੀਂ ਮੰਮੀ, ਘਰ 'ਚ ਰਹਿਣ ਡਏ ਆ, ਖਾਣ ਪੀਣ ਡਏ, ਇਹ ਕੁਛ ਤੇ ਹੁੰਦਾ ਵਾ।
ਅੱਛਾ, ਰਹਿਣ ਡੇ ਜੇ ਨਾ, ਤੇ ਉਹ ਹੁਣ ਸ਼ੇਰੇ ਨੂੰ ਫੋਨ ਕਰਕੇ ਉਹਨੇ ਕਹਿ ਤਾ ਤੇ ਉਹ ਕਹਿਣ ਡੇ ਵੀ ਇਹਨਾਂ ਨੂੰ ਘਰੋਂ ਕੱਢੋ। ਕਿੱਥੇ ਜਾਏਂਗੀ ਦੱਸ ਮੈਨੂੰ? ਉੱਥੇ ਤੈਨੂੰ ਤਾਇਆ ਤਾਈ ਨਹੀਂ ਰੱਖ ਕੇ ਖੁਸ਼, ਉਹ ਗੱਲ ਨਹੀਂ ਕੋ ਦੇਣ ਲੈਣ ਡੇ। ਜੇ ਤੈਨੂੰ ਰੋਨੀ ਹੈ ਤੇ ਉੱਥੋਂ ਠੇਕਾ ਠੁਕਾ ਲੈ ਕੇ ਆਪਣਾ ਘਰ ਕੁੱਲਾ ਕਿਤੇ ਬਣਾ ਲਾ, ਤੂੰ ਤਾਂ ਵੀ ਨਹੀਂ ਮੰਨੀ। ਉਹ ਤੈਨੂੰ ਪੁੱਛ ਪੁੱਛ ਕਰਕੇ ਘਰ ਘੱਲ ਦਿੰਦੇ, 10,000 ਦੇ ਦਿੰਦੇ ਆ ਸਾਲ 6 ਮਹੀਨੇ, ਤੇ ਤੂੰ ਚੁੱਕ ਕੇ ਲੈ ਆਉਣੀ।
ਪਰ ਮੰਮੀ, ਹੱਕ ਤੇ ਮੇਰਾ ਹੁਣ ਇੱਥੇ ਬਣਦਾ ਨਾ, ਉਹਨਾਂ ਨੇ ਮੈਨੂੰ ਵਿਆਹ ਤਾ, ਸਾਰੇ ਕੰਮ ਕਰ ਦਿੱਤੇ। ਹੁਣ ਮੇਰੀ ਸੁਣੋ ਗੱਲ, ਇਹੋ ਪੈਲੀ ਮੇਰੇ ਮਾਪਿਓ ਕੋ ਹੁੰਦੀ ਤੇ ਮੈਂ ਵੀ ਉਹਨਾਂ ਕੋ ਪੈਲੀ ਲੈ ਕੇ ਆਉਂਦੀ।
ਮੈਂ ਤੇ ਆਨੀ ਜਿੰਦੇ ਹੁੰਦੇ ਤੇ ਤੇਰਾ ਵੀ ਪੱਖ ਪੂਰਦੇ। ਹਾਂ ਤੇ ਗੱਲ ਤੇਰੀ ਠੀਕ ਵਾ, ਪਰ ਹੁਣ ਜਦੋਂ ਹੈ ਨਹੀਂ ਗੇ ਤੇ ਫੇਰ ਤੂੰ ਤਾਏ ਤੂਈ ਨੂੰ ਕਿਉਂ ਪੂਜੀ ਆ? ਹੈਂ, ਉਧਰੋਂ ਇਹ ਨਹੀਂ ਕਿ ਬੰਦੇ ਲੱਗਣ ਡਏ, ਇਹ ਵੀ ਸਭ ਕੁਝ ਮੱਲਾ ਮਾਰ ਕੇ ਬੈਠੀ ਆ। ਅਗਲੀ ਕਹਿੰਦੀ ਇਹਨਾਂ ਨੂੰ ਘਰੋਂ ਕੱਢ ਦੇ, ਘਰੋਂ ਕੱਢ ਦੇ। ਕਿੱਥੇ ਕੱਢਦਾ ਮੈਂ ਤੁਹਾਨੂੰ ਦੱਸ ਦੋ।
ਮੰਮੀ, ਤੇ ਮੈਂ ਘਰੋਂ ਇਦਾਂ ਕਿੱਦਾਂ ਚੱਲ ਜਾਊਂਗੀ? ਰਘਬੀਰ ਭਾਵੇਂ ਜਿੱਦਾਂ ਪਰ ਲੱਖ ਵਾਰੀ ਮੰਨ ਜਾਣਾ, ਤੇ ਮੈਂ ਕਿੱਦਾਂ ਚੱਲ ਜਾਂ ਦੱਸ? ਉੱਥੇ ਮੈਂ ਆਪਣਾ ਨਵਾਂ ਤਾਜ਼ਾ ਕਢਾਉਣਾ ਵਾ, ਲੋਕਾਂ ਨੇ ਕਹਿਣਾ ਵਾ ਆਪਣੇ ਘਰ ਨੂੰ ਲੈ ਕੇ ਤੇ ਇੱਥੇ ਬਹਿ ਗਈ ਆ। ਨਾਲੇ ਮੈਂ ਸੋਹਣੀ ਲੱਗੂੰਗੀ ਆ, ਘਰ ਜਵਾਈ ਘਰ ਜਵਾਈ ਲੋਕਾਂ ਨੇ ਕਹਿਣਾ ਵਾ ਜੇ ਮੈਂ ਚੱਲ ਵੀ ਗਈ ਤੇ।
ਤੇ ਆਹੋ, ਤੇ ਨਾ ਜਾ, ਤੇ ਫਿਰ ਇੱਥੇ ਬੈਠੀ ਰਹਿ। ਜੇ ਧੱਕੇ ਮਾਰ ਕੇ ਵੀ ਕੱਢੂਗੀ ਤੇ ਫੇਰ ਤੈਨੂੰ ਪਤਾ ਲੱਗਣਾ। ਉਹ ਆਂਦੀ ਕਮਾਈ ਸ਼ੇਰੇ ਨੇ ਕੀਤੀ, ਇਹ ਤੇ ਵਿਹਲੜ ਵਾ। ਜੇ ਇਹੋ ਤੂੰ ਗੱਲਬਾਤ ਉਹਨਾਂ ਕਰਦੀ ਰਹਿੰਦੀ, ਉਹਨੂੰ ਥੋੜਾ ਜਿਹਾ ਉਹ ਰੱਖਦੀ ਝਾੜ ਕੇ, ਉਹਨੂੰ ਪਤਾ ਲੱਗਦਾ ਵੀ ਜਠਾਣੀ ਕੀ ਚੀਜ਼ ਵਾ।
ਮੰਮੀ, ਅਸੀਂ ਇਹਨਾਂ ਨੂੰ ਕੀ ਆਨੇ ਆ? ਆ ਮੁਫਤ ਦੇ ਨੌਕਰ ਲੱਭੇ ਇਹਨਾਂ ਨੂੰ, ਉਹ ਨੌਕਰੀ ਇਹਨਾਂ ਨੂੰ ਕਰਾਉਣੀ ਨਹੀਂ ਆਉਂਦੀ। ਵਾਧੂ ਲੀੜਾ ਕਪੜਾ ਧੋ ਕੇ ਦੇਈਦਾ, ਭਾਂਡਾ ਛੰਨਾ ਮਾਂਜੀ ਦਾ, ਰੋਟੀ ਪਕਾਈ ਦੀ, ਖਾਣੀ ਕਿਉਂ ਨਹੀਂ ਆਉਂਦੀ ਇਹਨਾਂ ਨੂੰ ਦੱਸ ਭਲਾ?
ਬਸ ਤੇਰੀ ਤਾਂ ਆਹ ਹੀ ਕਰਤੂਤ ਵਾ, ਨੌਕਰ ਬਣ ਕੇ ਰਹੀ, ਮਾਲਕ ਬਣ ਕੇ ਨਾ ਰਿਹਾ ਕਰ, ਚੰਗਾ?
ਤੇ ਮੰਮੀ, ਕੀ ਕਰਨਾ ਮਾਲਕ ਬਣ ਕੇ? ਉਹ ਰਹਿ ਤੇ ਇੱਥੇ ਹੀ ਜਾਣਾ ਸਾਰਾ ਕੋ। ਉਹ ਸਾਰੇ ਧੂਆ ਭਰੋਈ ਕੰਡੇ ਆ। ਮੈਂ ਕਹਿੰਨੀ ਮੇਰਾ ਨਿਆਣਾ ਪਲ ਜੇ, ਕਿ ਕੰਮ ਧੰਦੇ ਲਾ ਜੇ, ਇਹਨਾਂ ਦਾ ਘਰ ਵੀ ਆਪਾਂ ਛੱਡ ਦਾਂਗੇ ਜੇ ਨਹੀਂ ਇਹਨਾਂ ਨੂੰ ਭਲ ਪਚਦੀ ਤੇ ਫਿਰ।
ਨਹੀਂ ਬਲਜੀਤ, ਏਦਾਂ ਨਹੀਂ ਮਿਲਣਾ ਕੁਛ ਵੀ ਤੈਨੂੰ। ਜੇ ਤੇਰੇ ਤਾਇਆ ਤਾਈ ਆ ਨਾ, ਕਦੋਂ ਦਾ ਤੈਨੂੰ ਰੋਣ ਡੇ 50,000 ਦੇਣਾ, ਅਜੇ ਤੱਕ ਤੇਰਾ ਫੁੱਟੀ ਕੋਡੀ ਨਹੀਂ ਤੇਰੇ ਮੱਥੇ ਮਾਰੀ ਉਹਨਾਂ ਨੇ। ਓਦਾਂ ਹੀ ਤੈਨੂੰ ਉਹ ਗੱਲ ਪਰਚਾਈ ਜਾਂਦੇ ਵੀ ਪੈਸੇ ਦੇਣੇ, ਪੈਸੇ ਦੇਣੇ। ਮੰਨਿਆ ਤੇਰਾ ਮਾਂ ਪਿਓ ਜਿੰਦਾ ਤਾਂ ਤੇਰਾ ਕੋਈ ਭੈਣ ਭਰਾ ਹੁੰਦਾ ਨਾ, ਤੇ ਮੈਂ ਤੈਨੂੰ ਕਦੀ ਨਾ ਆਂਦੀ। ਧੀਆਂ ਪੁੱਤਾਂ ਦੀ ਮਗਰ ਜਾਇਦਾਦ ਹੁੰਦੀ ਹੈ। ਉੱਥੋਂ ਨਹੀਂ ਤੈਨੂੰ ਕੁਛ ਮਿਲਣਾ, ਤੈਨੂੰ ਇੱਥੋਂ ਨਹੀਂ ਮਿਲਣਾ, ਦੱਸ ਵੇ ਤੂੰ ਕੀ ਕਰੇਂਗੀ?
ਤੇ ਫਿਰ ਮੰਮੀ, ਕੋਈ ਗੱਲ ਨਹੀਂ, ਮਾੜਿਆ ਮਾਤਣਾ ਦਾ ਤੇ ਫਿਰ ਰੱਬ ਹੀ ਹੁੰਦਾ ਵਾ। ਨਾਲੇ ਹੁਣ ਮੈਂ ਉਹਨਾਂ ਦਾ ਗਲ ਘੁੱਟਦਾ? ਨਹੀਂ ਦਿੰਦੇ ਤਾਂ ਹੁਣ ਮੈਂ ਜ਼ਬਰਦਸਤੀ ਕਰਾਂ ਉਹਨਾਂ ਨਾਲ? ਹੁਣ ਅਗਲੇ ਸਾਂਭ ਕੇ ਬੈਠੇ ਤੇ ਫਿਰ ਸਾਂਭੀ ਫਿਰਨ, ਕੀ ਪਤਾ ਇੱਥੇ ਨਹੀਂ ਰਹਿਣਾ ਸਾਰਾ ਕੋ, ਕਿਸੇ ਨੇ ਪੁੱਛਣਾ ਕਿਸੇ ਨੂੰ ਕੋਈ ਕਿ ਨਹੀਂ।
ਉਹ ਤਾਂ ਬਾਅਦ ਚ ਦੀ ਗੱਲ ਵਾ ਨਾ ਵੀ ਰਹਿ ਜੇ ਚਾਹੇ ਨਾ ਰਹਿ ਜੇ, ਫਿਰ ਅਸੀਂ ਵੇਖਣ ਆਉਣਾ ਵਾ। ਜਦੋਂ ਹੁਣ ਨੀ ਕੋਈ ਸਾਡੀ ਤੰਗੀ ਵੰਗੀ ਵੇਖਣ ਡਿਆ ਤੇ ਫੇਰ ਅਸੀਂ ਕੀ ਕਹਿਣਾ?
ਤੇ ਜੇ ਮੰਮੀ ਹੁਣ ਤਾਇਆ ਦਾ ਨਹੀਂ ਮੈਨੂੰ ਪੁੱਛਦੇ, ਨਹੀਂ ਦਿੰਦੇ, ਤੇ ਉਹਨਾਂ ਦੀ ਨੂੰਹ ਕਿਹੜੀ ਉਹਨਾਂ ਨੂੰ ਕੇਸਰ ਪਾਉਂਦੀ ਆ? ਉਹ ਵੀ ਰੋਅਬ ਹੀ ਪਾਉਂਦੀ ਆ ਉਹਨਾਂ ਦੇ, ਕਿਹੜਾ ਰੋਟੀ ਪਾਣੀ ਪਕਾ ਕੇ ਦਿੰਦੀ ਚੱਜ ਨਾਲ, ਵਾਧੂ ਦੀਆਂ ਲੜਦੀਆਂ ਹੀ ਆ। ਜੇ ਜਿੰਨਾ ਵਾਸਤੇ ਪੈਲੀ ਇਕੱਠੀ ਕਰਨ ਡਏ ਆ, ਉਹ ਕਿਹੜਾ ਫਿਰ ਪੁੱਛਣ ਗਿੱਛਣ ਡਏ ਆ ਉਹਨਾਂ ਨੂੰ।
ਲੜਦੇ ਰਹਿਣ, ਸਾਨੂੰ ਉਹਨਾਂ ਦੇ ਘਰ ਦਾ ਮਸਲਾ, ਸਾਨੂੰ ਕੋਈ ਮਤਲਬ ਨਹੀਂ, ਅਸੀਂ ਆਪਣਾ ਘਰ ਵੇਖਣਾ। ਮੇਰੀ ਗੱਲ ਸੁਣ ਕੁੜੀਏ, ਮੈਂ ਤੈਨੂੰ ਬੜੇ ਚਿਰ ਦੀ ਸਮਝਾਉਂਦੀ ਵੀ ਤੂੰ ਆਖੇ ਲੱਗ ਜਾ, ਤੂੰ ਆਪਣਾ ਹੱਕ ਵੇਖ, ਘਰ ਕੁੱਲਾ ਪਾ ਲੈ ਟਾਈਮ ਨਾਲ। ਜਿੱਦਾਂ ਹੁਣ ਉਹ ਕਹਿਣ ਡੇ ਕੱਢ ਦੇਣਾ, ਕੱਢ ਦੇਣਾ, ਕਿੱਥੇ ਰੂੜੀ ਤੇ ਜਾ ਕੇ ਬਹਿ ਜਾਏਂਗੀ?
ਤੂੰ ਤੇ ਮੇਰੇ ਪੱਲੇ ਨਹੀਂ ਪਾਉਣਾ ਕੁਛ ਵੀ। ਤੂੰ ਮੇਰੇ ਕੋਲ ਹੁਣ ਸੁਣ ਲਾ।
ਕੀ ਆ ਤੁਹਾਡੇ
ਛਿੰਦੀ ਦਾ ਫੋਨ ਆਇਆ ਈ ਉਹ ਵੱਡੀ ਕੁੜੀ ਦਾ।
ਛਿੰਦੀ ਦਾ?
ਆਹੋ।
ਠੀਕ ਠਾਕ ਵਾ, ਸੁੱਖ ਵਾ?
ਸਭ ਕੁਝ ਠੀਕ ਠਾਕ ਵਾ।
ਆਉਣਾ ਵਾ?
ਉਹ ਗਾਂਹ ਵੀ ਸੁਣ ਲਾ, ਆਉਣਾ ਆਣਾ ਨਹੀਂਗਾ।
ਹਾਂ।
ਉਹ ਆਂਦੀ ਵੀ ਕਣਕ ਕੁਣਕਾਂ ਪੈ ਗਈਆਂ ਭੜੋਲਿਆਂ 'ਚ।
ਅੱਛਾ।
ਜੋ ਕੋਈ ਵੇਚਿਆ ਵਟਿਆ ਵਾ ਤੇ ਮੇਰੇ ਰੱਖ ਕੇ 10,000 ਰੁਪਈਆ ਰੱਖ ਦਿੱਤਾ ਮੇਰੇ ਹੱਥ ਤੇ ਰੱਖ ਕੇ ਸੱਸ ਨੇ।
ਹਾਂ, ਹਾਏ।
ਵੀ ਆਹ ਵਾਲਾ ਵਰਤ ਲਾ। ਆਂਦੀ ਮੈਂ ਨਾਸਾਂ 'ਚ ਦੇ ਲਾਂ 10,000 ਰੁਪਈਆ, ਤੇ ਮੈਂ ਕੀ ਕਰਾਂ ਡੈਡੀ, ਮੈਂ ਕਿੱਥੇ ਜਾਵਾਂ, ਮੈਂ ਇਹਨੂੰ ਕੀ ਕਰਾਂ?
ਹਾਏ, ਤੇ ਉਹ ਪ੍ਰਾਹੁਣਾ?
ਪ੍ਰਾਹੁਣੇ ਦੇ ਮੌਂਜੇ ਦਾ ਤੈਨੂੰ ਪਤਾ ਹੀ ਆ, ਆਪਣੀ ਮਾਂ ਦੇ ਮਗਰ ਲੱਗਾ ਈ। ਉਹਨੂੰ ਮਾਂ ਨੂੰ ਕਹਿੰਦਾ ਨਹੀਂ ਵੀ ਮਾਂ ਮੈਂ ਕਿੱਥੋਂ ਖਰਚਾ ਕਰਨਾ ਹੈ।
ਉਹਨੇ ਤਾਂ ਰਹਿਣਾ ਹੀ ਫਿਰ ਝੁੱਡੂ ਆ ਮੈਨੂੰ ਲੱਗਦਾ। ਉਹ ਤੇ ਮੁਫਤ ਦਾ ਕੰਮ ਆ ਇਹਨਾਂ ਦਾ, ਸਾਰੀ ਦਿਹਾੜੀ ਪੱਠੇ ਪਾਉਂਦਾ, ਟੁੱਟ ਟੁੱਟ ਮਰਦਾ, ਤੇ ਮਗਰੋਂ ਤੁਹਾਡੀ 10,000 ਰੁਪਈਆ, 10,000 ਰੁਪਈਆ ਤੇ ਸਾਡੀ ਵਹੁਟੀ ਲੈ ਜਾਂਦੀ ਤੇ ਕਿਤੇ ਮੋੜ ਕੇ ਨਹੀਂ ਲਿਆਉਂਦੀ ਰੁਪਈਆ ਵੀ। ਤੇ ਮੇਰੀ ਧੀ ਨੇ 6 ਮਹੀਨੇ 10,000 ਨਾਲ ਕਿੱਦਾਂ ਕੱਢਣੇ ਆ? ਉਹਨੂੰ ਆਖੋ ਵੱਖਰੇ ਹੋ ਜਾਓ, ਜੋ ਬਣਦਾ ਆਪਣਾ ਲੈ ਲੈਣ।
ਦਵਿੰਦਰ, ਸਾਡੇ ਮੂੰਹੋਂ ਨਹੀਂ ਨਾ ਇਹ ਗੱਲ ਫੱਬਦੀ।
ਕਿਉਂ ਨਹੀਂ ਫੱਬਦੀ ਗੱਲ?
ਅਸੀਂ ਵੀ ਇਹ ਗੱਲ ਸੁਣ ਮੇਰੀ ਗੱਲ, ਸਾਡੇ ਮੂੰਹ ਕਿੱਦਾਂ ਫੱਬਣੀ ਏ?
ਅਸੀਂ ਆਪਣੀ ਕੁੜੀ ਨੂੰ ਕਹਿਣਾ ਵਾ, ਅਸੀਂ ਉਹਨਾਂ ਨੂੰ ਥੋੜੀ ਕਹਿਣਾ ਵਾ।
ਉਹ ਮੈਂ ਕਿਹਾ ਅਸੀਂ ਉੱਥੇ ਜਾ ਕੇ ਆਖਾਂਗੇ, ਉਹਨੇ ਕਹਿਣਾ ਇਹਦੇ ਮਾਂ ਪਿਓ ਆਣ ਕੇ ਅੱਡ ਕਰਾ ਗਏ ਆ। ਉਸ ਤਰ੍ਹਾਂ ਉਹਨਾਂ ਨੂੰ ਆਖੀਂ ਵੀ ਹੋਣਾ ਤੇ ਅੱਡ ਹੋ ਜਾਓ ਚੁੱਪ ਕਰਕੇ।
ਅਸੀਂ ਫੋਨ ਲਾਉਨੇ ਦੋਵੇਂ ਜਾਣੇ, ਅਸੀਂ ਕਰਦੇ ਆ ਛਿੰਦੀ ਨਾਲ ਗੱਲ ਵੀ ਛਿੰਦੀ, ਉਹਨਾਂ ਦੇ ਗਾੜੀ ਚੁੱਕ ਕੇ ਪੈਸੇ ਮਾਰ 10,000 ਰੁਪਈਆ, ਵੀ ਮੈਂ ਨਹੀਂ ਲੈਣਾ, ਜਿੰਨਾ ਸਾਡਾ ਹਿੱਸਾ ਬਣਦਾ ਉਹ ਸਾਨੂੰ ਹਿੱਸਾ ਦਿਓ। ਕਿੰਨੇ ਪੈਸਿਆਂ ਦੀ ਕਣਕ ਹੋਈ, ਕਿੰਨਾ ਸਾਡਾ ਹਿੱਸਾ ਦਿਓ ਸਾਨੂੰ ਪੈਸੇ।
ਮੈਂ ਉਹ ਤਾਂ ਮੈਂ ਆਖਣ ਡਿਆ, ਮੈਂ ਕਿਹਾ ਵੀ ਹੁਣ ਪ੍ਰਾਹੁਣਾ ਬੋਲੇ ਤੇ ਤਾਂ ਹੀ ਆ, ਅਸੀਂ ਉੱਥੇ ਬੋਲਦੇ ਚੰਗੇ ਲੱਗਾਂਗੇ?
ਕਿਉਂ, ਕੁੜੀ ਨੂੰ ਫੋਨ ਕਰਦੇ ਪਹਿਲਾਂ, ਕੁੜੀ ਆਪੇ ਗੱਲ ਕਰੂਗੀ।
ਕਰਨਾ ਆਪਾਂ? ਅਸੀਂ ਸਵੇਰੇ ਸਵਾਸਤੇ ਆਪਾਂ ਇਹ ਆ ਵੀ ਮੈਂ ਪੱਠਾ ਦੱਥਾ ਲੈ ਆਵਾਂਗੇ ਤੇ ਸਵਾਸਤੇ ਫੜਾਂਗੇ ਮੋਟਰਸਾਈਕਲ ਤੇ ਜਾਵਾਂਗੇ ਉੱਥੇ।
ਆਹੋ, ਤੇ ਮੁੜ ਕੇ ਪਹਿਲਾਂ ਘਰ ਪਾ ਕੇ ਜਾਵਾਂਗੇ ਪੱਠੇ ਤੇ ਮੁੜ ਕੇ ਪਾਵਾਂਗੇ ਉਹਨਾਂ ਨੂੰ ਪੱਠੇ ਜਾ ਕੇ। ਐ ਵੇਖੀਏ ਤਸੱਲੀਆਂ ਹੁੰਦੀਆਂ। ਸਾਡਾ ਕਿਉਂ ਨਹੀਂ ਕਿ ਫਰਜ਼ ਬਣਦਾ ਗੱਲ ਕਰਨ ਦਾ? ਅਸੀਂ ਮਾਂ ਪਿਓ ਵਾਂ, ਧੀ ਦਿੱਤੀ ਆ, ਅਸੀਂ ਨੌਕਰਾਣੀ ਨਹੀਂ ਦਿੱਤੀ, ਭੁੱਖੀ ਮਾਰਨ ਵਾਸਤੇ ਨਹੀਂ ਦਿੱਤੀ ਵੀ ਉੱਥੋਂ ਮਿਲੇ ਹੀ ਕੱਖ ਨਾ।
ਤੇ ਜੇ ਪ੍ਰਾਹੁਣੇ ਨਾਲ ਲੱਤ ਲਾਊਗਾ ਸਾਡਾ ਤੇ ਕੀ ਕਰਾਂਗੇ ਉੱਥੇ ਅਸੀਂ?
ਪ੍ਰਾਹੁਣੇ ਨੂੰ ਵੀ ਸਮਝਾ ਲਾਂਗੇ, ਫਿਰ ਆਪਣੀ ਕੁੜੀ ਨੂੰ ਲੈ ਆਵਾਂਗੇ ਘਰ ਨੂੰ ਵੀ ਠੀਕ ਆ, ਤੂੰ ਆਪਣਾ 10,000 ਨਾਲ ਸਾਰ ਤੇ ਅਸੀਂ ਆਪਣੀ ਧੀ ਵਾਸਤੇ ਵਾਧੂ ਰੋਟੀਆਂ।
ਉਹ ਆਪਣੇ ਮਾਂ ਪਿਓ ਮਗਰ ਲੱਗਾ।
ਲੱਗਾ ਰਹਿਣ ਦੋ, ਕੋਈ ਨਹੀਂ ਹੋਣ ਲੱਗਾ।
ਕਹਿੰਦਾ ਹੀ ਨਹੀਂਗਾ।
ਤੁਸੀਂ ਹਾਂ ਮੇਰੇ ਕੋਲ ਜੋ ਇੰਨਾ ਕੁਝ ਸੁਣ ਕੇ ਗੱਲ ਦੱਸਣ ਡੇ, ਮੈਨੂੰ ਆਉਂਦਿਆਂ ਕਿਉਂ ਨਹੀਂ ਗੱਲ ਦੱਸੀ ਵੀ ਫੋਨ ਆਇਆ ਕੁੜੀ ਦਾ? ਮੇਰਾ ਢਿੱਡ ਵਲੂੰਧਰਿਆ ਗਿਆ ਵਾ ਕਿਤੇ, ਏਡੀ ਕੁੜੀ ਮੇਰੀ ਦੁਖੀ ਹੋ ਗਈ ਉੱਥੇ।
ਉਹ ਚੁੱਪ ਕਰ ਜਾ, ਤੂੰ ਤੇ ਤਪੀ ਆਈ, ਤੂੰ ਤੇ ਮੇਰੀ ਸੁਣੀ ਨਹੀਂ ਕੋਈ ਗੱਲ ਵੀ। ਤੂੰ ਤੇ ਆਪਣੀ ਡੈ ਪਈ ਰੌਲਾ ਰੱਪਾ ਪਾਉਣ।
ਧੀਆਂ ਦੇਣੀਆਂ ਤੇ ਕਰਮਾਂ ਵਿੱਚ ਚੰਗੇ ਲਿਖੀਂ ਰੱਬਾ, ਐਦਾਂ ਦਾ ਵੀ ਨਾ ਕੋਈ ਲੱਭੇ ਮਾੜਾ ਅੰਤਰਾ ਬਲਛਣੇ ਦਾ।
ਉਹ ਜਿਹੜਾ ਵੀ ਕੋਈ ਆ ਮਤਬਲ ਨੂੰ ਹੀ ਆ, ਮਤਬਲ ਨੂੰ ਹੀ ਆ ਬਸ, ਹੋਰ ਇਹਨਾਂ ਨੂੰ ਕੋਈ ਨਹੀਂ ਹੈਗਾ।
ਉਹ ਤੇ ਘਰ ਦਾ ਮਾਲਕ ਵਾ ਤੇ ਬੁੱਢੀ ਮਤਬਲੀ ਹੋਈ ਫਿਰ ਕੇ ਦੂਜੀ ਨੂੰਹ ਨੂੰ ਚੰਗਾ ਜਾਣਦੀ ਹੋਊਗੀ, ਮੇਰੀ ਧੀ ਨੂੰ ਉਹਨੇ ਛਿੜਕ ਕੇ ਸੁੱਟ ਦਿੱਤਾ ਵਾ।
ਮਤਬਲੀ ਆ ਕਿ ਮਤਬਲੀ ਆ।
ਵੀ ਸਾਡੀ ਇਸ ਧੀ ਨੇ ਕੂਣਾ ਨਹੀਂ ਗਾ, ਗੱਲ ਹੀ ਕੋਈ ਨਹੀਂ, ਇਹਨੂੰ ਜਿੱਥੇ ਰੱਖਾਂਗੇ ਉੱਥੇ।
ਤੇ ਕੋਈ ਨਹੀਂ, ਫਿਰ ਤੁਸੀਂ ਨਾ ਹੁਣ ਸਵੇਰੇ ਜਾ ਕੇ ਆਖਿਓ ਵੀ ਕੋਈ ਗੱਲ ਨਹੀਂ ਪੁੱਤ, ਕੋਈ ਨਹੀਂ, ਹੁਣ ਐਰਕਾਂ ਦੀ ਵਾਰੀ ਵੇਖੋ, ਮੁੜ ਕੇ ਵੇਖ ਲਾਂਗੇ। ਇਹ ਗੱਲ ਨਹੀਂ ਹੋਣ ਦੇਣੀ। ਜਾਂ ਤੇ ਫਿਰ ਵੱਖਰੀ ਹੋਊਗੀ ਕੁੜੀ, ਜਾਂ ਹਿੱਸਾ ਬਰਾਬਰ ਮਿਲੂਗਾ, ਜਾਂ ਫਿਰ ਮੈਂ ਲੈ ਕੇ ਆ ਜਾਣਾ ਈ ਉਹ ਕੁੜੀ ਨੂੰ।
ਤੂੰ ਜੋ ਕਰਨਾ ਹੋਊਗਾ ਕਰ ਲਈਂ, ਹੁਣ ਇੱਥੇ ਨਾ ਤਪ। ਚੰਗਾ, ਮੈਂ ਵੀ ਜਾਵਾਂ ਕੇ ਪੱਠੇ ਪਾਵਾਂ ਇੱਕ।
ਹਾਏ ਹਾਏ, ਨੀ ਤੇਰਾ ਸੜ ਜੇ ਫੋਨ, ਤੂੰ 24 ਘੰਟੇ ਫੋਨ ਦੁਆਲੇ ਹੀ ਰਿਹਾ ਕਰ।
ਮਾਤਾ, ਫੋਨ ਨਾ ਸਾੜ, ਪਤਾ ਕਿੰਨਾ ਮਹਿੰਗਾ, ਮੁੜ ਕੇ ਤੇਰੇ ਹੀ ਮੁੰਡੇ ਨੇ ਲੈ ਕੇ ਦੇਣਾ, ਫੇਰ ਰੋਂਦੀ ਫਿਰੇਂਗੀ।
ਤੈਨੂੰ ਤੇ ਉਹੀ ਨਹੀਂ ਪਤਾ ਵੀ ਘਰ ਵਿੱਚ ਕੀ ਬਣ ਡਿਆ ਵਾ, ਕੀ ਹੋਣ ਡਿਆ। ਤੈਨੂੰ ਤੇ ਬਸ ਉਂਗਲਾਂ ਹੀ ਮਾਰਨ ਦਾ ਵੀ ਉਂਗਲਾਂ ਮਾਰੀ ਜਾਵਾਂ, ਇੰਜ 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 ਇੰਜ, ਬਸ ਇਹੋ ਹੀ ਕੰਮ ਵਾ।
ਓਹੋ ਮੰਮੀ, ਪਹਿਲਾਂ ਤਾਂ ਤੁਸੀਂ ਚਾਚੀ ਦੀ ਸੇਵਾ ਕਰਕੇ ਆਏ, ਹੁਣ ਤੁਸੀਂ ਮੇਰੇ ਦੁਆਲੇ ਹੋ ਗਏ ਆ। ਕੀ ਗੱਲ, ਕੁਝ ਹੋਰ ਹੋਇਆ ਹੁਣ?
ਹਾਏ ਨੀ, ਹੋਰ ਕੀ ਹੋਣਾ ਚਾਹੀਦਾ ਸੀਗਾ? ਇਹ ਗੱਲ ਦੱਸ ਪਹਿਲਾਂ ਮੈਨੂੰ, ਕੀ ਹੋਰ ਹੁੰਦਾ?
ਫਿਰ ਕੀ ਹੋਇਆ? ਫਿਰ ਗੁੱਸੇ 'ਚ ਕਾਹਤੋਂ ਬੋਲਣ ਡਏ ਆ?
ਸ਼ਿੰਦੀ ਦਾ ਫੋਨ ਆਇਆ ਤੇਰੇ ਡੈਡੀ ਨੂੰ, 10,000 ਰੁਪਇਆ ਦਿੱਤਾ ਤੇ ਆਂਹਦੇ 6 ਮਹੀਨੇ ਲੰਘਾ ਉਹਦੇ ਨਾਲ। ਹੁਣ ਮੈਨੂੰ ਇਹ ਦੱਸ ਵੀ 6 ਮਹੀਨੇ ਲੰਘ ਜਾਣਗੇ 10,000 ਰੁਪਈਏ ਨਾਲ?
ਆਹ ਕਿਹੜੀ ਗੱਲ ਹੋਈ ਭਲਾ ਮੰਮੀ? 10,000 ਰੁਪਏ ਨਾਲ 6 ਮਹੀਨੇ ਕੌਣ ਕੱਢਦਾ ਹੁੰਦਾ? ਮੈਂ ਕੱਢਦੀ ਕਿਤੇ?
ਹਾਏ, ਉਹ ਤੇ ਮੈਂ ਕਹਿਣ ਡਈ ਆ, ਮੈਂ 10,000 ਲੈ ਕੇ ਜਾਵਾਂ ਤੇ ਘੜੀ ਚੋਂ ਦੀ ਖਰਚ ਕੇ ਆ ਜਾਂਦੀ ਆ, ਤੇ ਮੇਰੀ ਕੁੜੀ ਕਿੰਨੀ ਦੁਖੀ ਹੋ ਗਈ ਆ ਉੱਥੇ। ਮੈਨੂੰ ਤਾਂ ਕਿਤੇ ਕੋਈ ਚੰਗਾ ਨਹੀਂ ਲੱਗਣ ਡਿਆ। ਮੈਂ ਹੁਣ ਦੱਸ ਕੀ ਕਰਾਂ? ਹੁਣ ਦਿਨ ਹੁੰਦਾ ਨਾ ਤੇ ਮੈਂ ਹੁਣੇ ਚੱਲ ਜਾਣਾ ਸੀਗਾ।
ਆਹ ਤੇ ਬੜੀ ਗਲਤ ਗੱਲ ਆ ਮੰਮੀ ਫਿਰ।
ਤੂੰ ਤੇ ਗਲਤੀ ਕਹਿ ਦੇਣੀ ਆ, ਤੈਨੂੰ ਤੇ ਮਾਸਾ ਗੁੱਸਾ ਨਹੀਂ ਚੜ੍ਹਿਆ ਗੱਲ ਸੁਣ ਕੇ ਵੀ ਹਾਏ ਕਿਉਂ ਏਦਾਂ ਹੋਈ ਆ, ਹਾਏ ਸਾਡੀ ਦੀਦੀ ਕਿੱਥੋਂ ਖਾਊਗੀ। ਤੂੰ ਤੇ
ਪਰ ਮੰਮੀ, ਮੇਰੀ ਗੱਲ ਸੁਣੋ ਵੀ ਜੇ ਅਸੀਂ ਉਹਨਾਂ ਦੇ ਘਰ ਜਾ ਕੇ ਬੋਲਾਂਗੇ, ਚੰਗੇ ਲੱਗਾਂਗੇ? ਪ੍ਰਾਹੁਣਾ ਆਪੇ ਗੱਲ ਕਰੇ ਹਾਂ।
ਨੀ ਭੈਣਾ, ਪ੍ਰਾਹੁਣਾ ਨਹੀਂ ਗੱਲ ਕਰੇ, ਜੇ ਪ੍ਰਾਹੁਣਾ ਕਾਹੇ ਜੋਗਾ ਹੋਵੇ ਤੇ ਫੇਰ ਕਿਉਂ ਅਸੀਂ ਜਾਈਏ? ਕੀ ਆਂਹਦੇ ਰੋਨੀ ਕਿਉਂ ਆ, ਥਾਲੀ 'ਚ ਨਹੀਂ ਦਿਖਦਾ ਕੁਛ। ਜੇ ਪ੍ਰਾਹੁਣਾ ਇੰਨੇ ਜੋਗਾ ਹੋਵੇ ਨਾ, ਸਾਨੂੰ ਲੋੜ ਹੀ ਨਹੀਂ ਕਿ ਜਾਣ ਦੀ। ਹੁਣ ਤੂੰ ਏਦਾਂ ਕਰੀਂ, ਪ੍ਰੈਸ ਕਰ ਦੀਂ ਕੱਪੜੇ ਮੇਰੇ ਵੀ ਤੇ ਉਹਦੇ ਵੀ ਟਾਈਮ ਨਾਲ, ਤੇ ਸਵੇਰੇ ਉੱਠ ਕੇ ਸਵਾਤੇ ਇੱਕ ਅੱਧੀ ਰੋਟੀ ਲਾਹ ਦੀਂ ਆਪਣੇ ਪਿਓ ਨੂੰ, ਤੇ ਅਸੀਂ ਸਵਾਤੇ ਹੀ ਚੱਲ ਜਾਣਾ ਵਾ। ਹੁਣ ਪਤਾ ਨਹੀਂ ਉਹ ਮੇਰੀ ਰਾਤ ਕਿੱਦਾਂ ਲੰਘਣੀ ਇੰਨੀ ਔਖੀ।
ਕੋਈ ਨਹੀਂ ਮੰਮੀ, ਮੈਂ ਕਰ ਦਿੰਨੀ ਆ, ਤੇ ਤੁਸੀਂ ਚੰਗੀ ਤਰ੍ਹਾਂ ਗੱਲ ਕਰਕੇ ਹੀ ਆਇਓ ਫਿਰ।
ਗੱਲ ਕਰਕੇ ਹੀ ਆਉਣੀ ਆ ਕਿ ਹੁਣ ਵੇਖੀ ਜੂ ਜਿਹੜੀ ਹੋਊ ਫਿਰ। ਨਾ ਤੇ ਖਾ ਲਈ ਜਾਨ ਸਾਡੀ ਔਂਤਰਿਆਂ ਨੇ।
ਲੈ ਮਾਤਾ, ਕੀ ਕਹਿੰਦੇ ਹੁੰਦੇ ਆ, ਕਰ ਪਰਾਈਆਂ ਤੇ ਆਉਣ ਜਾਈਆਂ। ਤੂੰ ਮਾਤਾ ਇੰਨਾ ਬੁਰਾ ਉਹਦਾ ਸੋਚਦੀ ਸੀ ਤੇ ਆ ਤੇਰੇ ਨਾਲ ਹੀ ਵੇਖ ਲਾ ਹੋ ਗਿਆ ਈ ਉਹ। ਜੇ ਤੈਨੂੰ ਮਾਤਾ ਉਨਾ ਸਮਝਾਇਆ ਸੀ ਮੈਂ ਕਿੰਨਾ ਵੀ ਨਾ ਏਦਾਂ ਕਰ, ਪਰ ਮਾਤਾ ਤੂੰ ਵੀ ਨਹੀਂ ਕੁਛ ਸੋਚਿਆ। ਹੁਣ ਤੇਰੀ ਕੁੜੀ ਦੇ ਗਾੜੀ ਆਉਣ ਲੱਗ ਗਈ ਆ ਨਾ, ਉਹ ਵੀ ਤੇ ਤੇਰੀ ਕੁੜੀ ਸੀ, ਉਦੋਂ ਤੇ ਤੈਨੂੰ ਦੁੱਖ ਲੱਗਾ ਨਾ। ਹੁਣ ਵੇਖ ਕਿੱਦਾਂ ਚੀਕਾਂ ਮਾਰਦੀ ਆ, ਕਿੱਦਾਂ ਸਾਰਾ ਪਿੰਡ ਇਕੱਠਾ ਕਰਨ ਨੂੰ ਫਿਰਦੀ ਆ। ਏਦਾਂ ਹੀ ਮਾਤਾ ਪਤਾ ਲੱਗਦਾ ਹੁੰਦਾ, ਅਕਲਾਂ ਵੀ ਏਦਾਂ ਹੀ ਆਉਂਦੀਆਂ ਹੁੰਦੀਆਂ। ਰੱਬ ਵੀ ਫਿਰ ਸਾਰਾ ਕੁਝ ਵੇਖਦਾ ਹੀ ਆ। ਹੁਣ ਪਤਾ ਲੱਗੂਗਾ ਇਹਨੂੰ ਜਦੋਂ ਕੁੜੀ ਤੇ ਜਾਊਗੀ ਸਹੁਰੇ।